ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਗੋਗੀਆ। ਪੰਜਾਬ ਸਰਕਾਰ ਅਕਸਰ ਹੀ ਚਰਚਾ ਦੇ ਵਿੱਚ ਆਈ ਰਹਿੰਦੀ ਹੈ। ਉੱਥੇ ਜੇਕਰ ਗੱਲ ਕਰੀਏ ਕਿ ਕੁਝ ਦਿਨ ਪਹਿਲਾਂ ਫਿਰ ਤੋਂ ਪੰਜਾਬ ਸਰਕਾਰ ਇੱਕ ਵਾਰ ਚਰਚਾ ਦੇ ਵਿੱਚ ਆਈ, ਕਿਉਂਕਿ ਪਹਿਲਾਂ ਬੰਦਿਆਂ ਦੇ ਵਿਕਾਸ ਵਾਸਤੇ ਪੰਜਾਬ ਸਰਕਾਰ ਕੰਮ ਕਰਦੀ ਸੀ, ਹੁਣ ਡੰਗਰਾਂ ਦੇ ਜਿਹੜੇ ਵਿਕਾਸ ਵਾਸਤੇ ਵੀ ਜਿਹੜੀ ਪੰਜਾਬ ਸਰਕਾਰ ਕੰਮ ਕਰਨ ਲੱਗ ਚੁੱਕੀ ਹੈ। ਕਿਉਂਕਿ ਜੇਕਰ ਗੱਲ ਕਰੀਏ ਇੱਥੇ ਜਿਹੜੇ ਮੇਰੇ ਬੈਕ ਸਕਰੀਨ ਬੈਕ ਤੇ ਤੁਸੀਂ ਬੈਕਗ੍ਰਾਉਂਡ ਦੇ ਵਿੱਚ ਦੇਖ ਪਾ ਰਹੇ ਹੋ ਕਿ ਇੱਥੇ ਜਿਹੜੇ ਛੇ ਨੀਂਹ ਪੱਥਰ ਨੇ, ਉਹ ਡਾਕਟਰ ਬਲਬੀਰ ਜੋ ਕਿ ਸਿਹਤ ਮੰਤਰੀ ਨੇ, ਉਹਨਾਂ ਵੱਲੋਂ ਇਸ ਚੀਜ਼ ਦਾ ਉਦਘਾਟਨ ਕੀਤਾ ਗਿਆ ਸੀਗਾ ਪਿਛਲੇ ਕੁਝ ਹੀ ਦਿਨਾਂ ਦੇ ਵਿੱਚ ਇੱਕ ਬੜੇ ਹੀ ਵੱਡੇ ਸਮਾਗਮ ਦੇ ਵਿੱਚ, ਜਿਸ ਦੇ ਵਿੱਚ ਇਹ ਨੀਂਹ ਪੱਥਰਾਂ ਉੱਤੇ ਜਿਹੜੀ ਨੇਮ ਪਲੇਟ ਰੱਖੀ ਹੋਈ ਸੀਗੀ, ਜਿਹਦੇ ਵਿੱਚ ਲਿਖਿਆ ਹੋਇਆ ਸੀਗਾ, ਛੋਟੇ ਛੋਟੇ ਵਿਕਾਸ ਕਾਰਜਾਂ ਨੂੰ ਮੈਂਸ਼ਨ ਕੀਤਾ ਹੋਇਆ ਸੀਗਾ। ਉਸ ਤੋਂ ਬਾਅਦ ਇਹ ਮਾਮਲਾ ਇੰਨਾ ਭਖ ਚੁੱਕਿਆ ਸੀਗਾ ਕਿ ਇੱਕ ਬੜੇ ਹੀ ਮਸ਼ਹੂਰ ਪੱਤਰਕਾਰ ਮਨਿੰਦਰਜੀਤ ਸਿੰਘ ਸਿੱਧੂ ਨੇ ਜਦੋਂ ਇਸ ਦੀ ਸਟੋਰੀ ਕਵਰ ਕੀਤੀ ਤਾਂ ਉੱਥੇ ਜੇਕਰ ਤੁਸੀਂ ਸਾਈਡ ਤੇ ਦੇਖ ਪਾ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਜਿਹੜੀ ਇਹ ਨੇਮ ਪਲੇਟਾਂ ਇਹਦੇ ਵਿੱਚ ਲੱਗੀਆਂ ਹੋਈਆਂ ਸੀ, ਉਹ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਜਾਂ ਕਿਸੇ ਚੋਰਾਂ ਵੱਲੋਂ ਤਾਰਨੀਆਂ ਪਈਆਂ। ਹਾਲਾਂਕਿ ਇਸ ਚੀਜ਼ ਦੀ ਪੁਸ਼ਟੀ ਨਹੀਂ ਹੋਈ ਕਿ ਇਹ ਚੋਰਾਂ ਵੱਲੋਂ ਤਾਰੀ ਗਈ ਹੈ ਜਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਤਾਰੀ ਗਈ ਹੈ, ਕਿਉਂਕਿ ਮਾਮਲਾ ਇੰਨਾ ਭਖ ਚੁੱਕਿਆ ਸੀ। ਜਿਹੜੇ ਉਮੀਦਾਂ ਦੇ ਨਾਲ ਆਮ ਆਦਮੀ ਪਾਰਟੀ ਪਹਿਲਾਂ ਇਸ ਚੀਜ਼ ਦਾ ਦਾਅਵਾ ਕਰਦੀ ਸੀ ਕਿ ਅਸੀਂ ਜਿਹੜੇ ਟੈਕਸ ਪੇਅਰਸ ਦੇ ਪੈਸੇ ਨੇ ਉਹ ਵੇਸਟ ਨਹੀਂ ਹੋਣ ਦੇਵਾਂਗੇ, ਹੁਣ ਉੱਥੇ ਹੀ ਇਹ ਪੈਸੇ ਵੇਸਟ ਹੁੰਦੇ ਨਜ਼ਰ ਆ ਰਹੇ ਨੇ। ਪਰ ਜੇਕਰ ਗੱਲ ਕਰੀਏ ਇਹ ਪੈਸੇ ਕੌਣ ਲਗਾ ਰਿਹਾ ਹੈ, ਤਾਂ ਟੈਕਸ ਪੇਅਰ ਦੇ ਜੇਕਰ ਉਹ ਲੀਗਲ ਵੇ 'ਚ ਸ਼ੋਅ ਹੋ ਜੇ ਤਾਂ ਇਹ ਬਹੁਤ ਵੱਡਾ ਇੱਕ ਮਾਮਲਾ ਬਣ ਸਕਦਾ। ਪਰ ਉੱਥੇ ਹੀ ਕਈ ਚੀਜ਼ਾਂ ਦੀ ਸੂਤਰਾਂ ਮੁਤਾਬਕ ਇਸ ਚੀਜ਼ ਦੀ ਵੀ ਜਿਹੜੀ ਰਿਪੋਰਟ ਆਉਂਦੀ ਹੈ ਕਿ ਜਿਹੜੇ ਇਹਨਾਂ ਦੇ ਵਿੱਚ ਕਈ ਇਨਵੈਸਟਰ ਹੁੰਦੇ ਨੇ, ਜਿਨ੍ਹਾਂ ਨੇ ਆਪਣੇ ਗੈਰ ਕਾਨੂੰਨੀ ਕੰਮ ਕਢਾਣੇ ਹੁੰਦੇ ਨੇ ਮੰਤਰੀਆਂ ਤੋਂ, ਉਹ ਐਸੀ ਜਗ੍ਹਾ ਤੇ ਇਨਵੈਸਟ ਕਰ ਦਿੰਦੇ ਨੇ, ਇਹਨਾਂ ਨੂੰ ਪੈਸੇ ਦੇ ਦਿੰਦੇ ਨੇ ਤਾਂ ਕਿ ਤੁਸੀਂ ਜਿਹੜੇ ਆਪਣੀ ਪ੍ਰਮੋਸ਼ਨ ਕਰ ਸਕੋ ਜਾਂ ਮਸ਼ਹੂਰੀ ਕਰ ਸਕੋ। ਜੇਕਰ ਗੱਲ ਕਰੀਏ ਇਸ ਵੇਲੇ ਡੰਗਰਾਂ ਦੀ ਜਿਹੜੀ ਉਹ ਹੈਗੀ ਕਿ ਇੰਨੇ ਇੰਨੀ ਕੁਆਂਟੀਟੀ ਹੈਗੀ ਪੂਰੇ ਪਟਿਆਲੇ ਦੇ ਵਿੱਚ ਕਿ ਉਹ ਸੜਕਾਂ ਤੇ ਉਤਰੇ ਹੋਏ ਨੇ, ਉਹਨਾਂ ਵਾਸਤੇ ਗਊਸ਼ਾਲਾ ਬਣਾਉਣ ਦੇ ਬਜਾਏ ਇਹ ਜਿਹੜੇ ਨੀਂਹ ਪੱਥਰਾਂ ਦੀ ਜਿਹੜੀ ਉਦਘਾਟਨ ਕੀਤਾ ਜਾ ਰਿਹਾ। ਕਿਉਂਕਿ ਜੇਕਰ ਗੱਲ ਕਰੀਏ ਤਾਂ ਜਿਹੜੇ ਡੰਗਰਾਂ, ਜਦੋਂ ਇੱਕ ਝੁੰਡ ਆ ਜਾਂਦਾ ਡੰਗਰਾਂ ਦਾ, ਉਹਨਾਂ ਦੀ ਖੁਰਕ ਮਿਟਾਉਣ ਵਾਸਤੇ ਵੀ ਇਹ ਕੰਮ ਆ ਸਕਦੇ ਨੇ। ਕਿਵੇਂ ਆ ਸਕਦੇ ਨੇ? ਕਿਉਂਕਿ ਇੱਕ ਨੀਂਹ ਪੱਥਰ ਨਾਲ ਤਾਂ ਜਿਹੜੇ ਚਾਰ ਦੋ ਤਿੰਨ ਚਾਰ ਜਿਹੜੇ ਡੰਗਰ ਇੱਕੋ ਟਾਈਮ ਤੇ ਜਿਹੜੇ ਖਾਜ ਮਿਟਾ ਪਾਣਗੇ, ਪਰ ਛੇ ਨੀਂਹ ਪੱਥਰ ਲਗਾ ਕੇ ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਕਿ ਜੇ ਚਾਰ ਦੇ ਹਿਸਾਬ ਨਾਲ ਵੀ ਲਾਈਏ, ਛੇ ਚਾਰ ਚੌਵੀ ਜਿਹੜੇ ਡੰਗਰ ਹੈਗੇ ਨੇ ਉਹ ਇੱਕੋ ਟਾਈਮ ਤੇ ਆਪਣੀ ਖੁਰਕ ਮਿਟਾ ਸਕਦੇ ਨੇ। ਸੋ ਇਹ ਚੀਜ਼ਾਂ ਬੜੀ ਵਿਚਾਰਨ ਵਾਲੀਆਂ ਨੇ ਕਿ ਇੱਥੇ ਕੌਣ ਪੈਸਾ ਲਗਾ, ਕਿਸਨੇ ਪੈਸਾ ਲਗਾਇਆ ਤੇ ਇਸ ਦੀ ਮੇਨਟੇਨੈਂਸ ਕਿੱਦਾਂ ਕੀਤੀ ਜਾ ਰਹੀ ਹੈ। ਮੇਨਟੇਨੈਂਸ ਦੇ ਵੀ ਤੁਹਾਨੂੰ ਇੱਕ ਸ਼ਾਰਟ ਦਿਖਾ ਦਈਏ। ਮੇਨਟੇਨੈਂਸ ਤੇ ਜੇਕਰ ਤੁਸੀਂ ਦੇਖੋ ਇਸ ਵੇਲੇ ਉੱਥੇ ਸ਼ਰਾਬ ਦੀ ਬੋਤਲ ਬੋਤਲ ਪਈ ਹੈ ਕਿ ਜਿਹੜਾ ਇਹ ਮੇਨਟੇਨੈਂਸ ਹੈ ਨੀਂਹ ਪੱਥਰਾਂ ਤੋਂ ਬਾਅਦ ਇਹ ਮੇਨਟੇਨੈਂਸ ਹੋ ਰਹੀ ਹੈ ਕਿ ਉਰੇ ਸ਼ਰਾਬ ਦੀ ਬੋਤਲਾਂ ਪਈਆਂ ਨੇ ਜਿਹੜੇ ਉਰੇ ਲੋਕੀ ਸ਼ਰਾਬ ਪੀ ਰਹੇ ਨੇ। ਹੁਣ ਆਖਰ 'ਚ ਇਹੀ ਮੈਂ ਕਹਿਣਾ ਚਾਹੂੰਗਾ ਕਿ ਇੱਕ ਵਾਰ ਤੁਸੀਂ ਕਮੈਂਟ ਬਾਕਸ ਰਾਹੀਂ ਜਿਹੜੇ ਆਪਣੇ ਵਿਚਾਰ ਨੇ ਉਹ ਜ਼ਰੂਰ ਪ੍ਰਗਟ ਕਰਿਓ ਤਾਂ ਕਿ ਸਾਨੂੰ ਵੀ ਪਤਾ ਲੱਗੇ ਕਿ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਬਾਰੇ ਕੀ ਸੋਚਦੇ ਹੋ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ।